ਛੋਟੇ ਹਾਥੀ ਦੀ ਤੇ ਵਰਨਾ ਗੱਡੀ ਦੀ ਜਿਹੜੀ ਟੱਕਰ ਆਪਸ ਦੇ ਵਿੱਚ, P B zero P B ਦਸ E Q zero ਅੱਠ ਸੌ ਉਨੱਤੀ ਗੱਡੀ ਨੰਬਰ ਹੈਗਾ ਵਰਨਾ ਦਾ, ਤੇ ਉਹ ਸਾਹਮਣੇ ਹੈਗਾ ਹਾਥੀ। ਉਹ ਕਹਿੰਦੇ ਵੱਜਿਆ ਬਈ ਆਪਸ ਦੇ ਵਿੱਚ। ਗੱਡੀ ਦਾ ਵੇਖ ਲਓ, ਉਧਰਲੇ ਪਾਸੇ ਸਾਰਾ ਕੁਝ ਖਿਲਾਰਤਾ। ਇਹ ਰੋਡ ਜਿਹੜਾ ਹੈਗਾ ਵਾ, ਇਹ ਅੰਮ੍ਰਿਤਸਰ ਤੇ ਪਿੰਡ ਮੁੱਦਕੀ ਤੇ ਤਲਵੰਡੀ ਭਾਈ ਦੇ ਵਿਚਾਲੇ ਕੋਟ ਰੋਡ ਕਲਾਂ, ਉੱਥੇ ਜਾ ਕੇ ਬਈ ਇਹ ਆਪਸ ਦੇ ਵਿੱਚ ਵੱਜੇ ਆ। ਤੇ ਵੇਖੋ ਹੁਣ ਗਲਤੀ ਕਿਹਦੀ, ਆਪਾਂ ਦੇਖਦੇ ਹਾਂ ਜਾ ਕੇ ਅੱਗੇ। ਇੱਧਰਲੇ ਪਾਸੋਂ ਵੱਜਿਆ ਬਾਈ ਛੋਟਾ ਹਾਥੀ, ਵੱਜਿਆ ਤਾਂ ਡਰਾਈਵਰ ਸਾਈਡ ਡਰਾਈਵਰ ਸਾਈਡ ਵੱਜਿਆ ਵਾ, ਤੇ ਇਹਦਾ ਨੰਬਰ ਹੈਗਾ ਵਾ ਪੀ ਬੀ ਜ਼ੀਰੋ ਛੇ ਵੀ ਅੜਤਾਲੀ ਉਨਾਸੀ। ਹੈਂ, ਇਹ ਇਹ ਵੀ ਥੋੜਾ ਨਾ ਇਹਦਾ ਸਟੀਅਰਿੰਗ ਦਾ ਕੰਮ ਹੋਣ ਵਾਲਾ ਆ, ਸਟੀਅਰਿੰਗ। ਹਾਂ, ਮੌਕੇ ਤੇ ਬਾਈ ਸਾਡੇ ਇੱਕ ਸੌ ਬਾਰਾਂ ਵਾਲੇ ਵੀਰ ਜਿਹੜੇ ਪੁਲਿਸ ਵਾਲੇ, ਉਹ ਵੀ ਪਹੁੰਚ ਗਏ ਆ।
ਗੱਡੀ ਦਾ ਦੇਖੋ ਨਾ ਕਿੰਨਾ ਨੁਕਸਾਨ ਯਾਰ, ਇਹਦਾ ਤਾਂ ਨੁਕਸਾਨ ਹੀ ਕੁਝ ਨਹੀਂ ਹੋਇਆ, ਇਹਦੇ ਬਚਾਈ ਬੜੇ ਜ਼ੋਰ ਨਾਲ ਮੈਂ।
ਐ ਹੁਣ ਤਾਂ ਇਹਦਾ ਵੀ ਵੱਜਿਆ।
ਕਿਹਦੀ ਗੱਡੀ ਬਾਈ, ਕਿਹਦੀ ਇਹ? ਇਹ ਇਹ ਬਾਈ ਦੀ।
ਗੱਡੀ ਬਾਈ ਦੀ ਹੈ, ਹੈ ਬਾਈ ਦੀ।
ਅੱਛਾ, ਗਲਤੀ ਕਿਹਦੀ ਆ?
ਇਹ ਗਲਤੀ ਉਹ ਕਾਰ ਵਾਲਿਆਂ ਦੀ।
ਕਾਰ ਵਾਲਿਆਂ ਦੀ।
ਹਾਂ।
ਇਹ ਗੱਡੀ ਮੁੜਦੀ
ਅੱਛਾ, ਬਾਈ ਕਿੱਥੋਂ ਦੇ?
ਬਾਈ ਕਿੱਥੋਂ ਦਾ?
ਇਹ ਕਿੱਧਰ ਨੂੰ ਗੱਡੀ ਦਾ ਮੂੰਹ
ਹਾਂ ਬਾਈ, ਕਿੱਥੋਂ ਦਾ ਮੈਂ ਕਹਿੰਦਾ?
ਬਾਈ ਮਿਹਰ ਸਿੰਘ ਵਾਲ ਜੀਰੇ ਕੋਲੇ ਪਿੰਡ ਆ।
ਅੱਛਾ, ਉਹ ਤਾਂ ਪਤਾ। ਹਾਂ, ਤੇ ਇਹ ਉਹ ਦੂਜੇ ਲੁਧਿਆਣੇ ਵਾਲੇ ਉਹ ਉਹ
ਓਏ ਬਾਈ ਅੰਮ੍ਰਿਤਸਰ ਤੋਂ ਆ।
ਅੱਛਾ,
ਡਿਵਾਈਡਰ ਵੀਰੇ ਟੱਪ ਕੇ ਗੱਡੀ ਆਈ, ਉਹ ਡਿਵਾਈਡਰਾਂ ਤੋਂ ਉੱਤੋਂ ਡਿੱਗੀ ਪਈ।
ਇੱਧਰ ਹੀ ਆਉਂਦੇ ਸੀ।
ਟੋਲ ਪਲਾਜ਼ਾ ਆ ਗਿਆ, ਟੋਲ ਪਲਾਜ਼ਾ ਆਈ।
ਤੁਹਾਡੀ ਗੱਡੀ ਵੀਰੇ ਉਹ?
ਇਹਨਾਂ ਮੋੜ ਆਹ ਪਰੇ ਨੂੰ ਮੋੜ ਲੱਗੇ ਵੀਰੇ,
ਇਹ ਇਹਨਾਂ ਦੀ ਆ?
ਪੜੇ ਨੂੰ ਮੋੜ ਲੱਗੇ ਨਾ, ਕੋਈ ਇੰਡੀਕੇਟਰ ਦਿੱਤਾ ਨਾ ਕੋ, ਤੁਹਾਨੂੰ ਦੱਸਣ ਤੇ ਡਏ ਆ।
ਇਹ ਮੋੜ ਲੱਗੇ ਨਾ, ਇੰਡੀਕੇਟਰ ਨਹੀਂ ਛੱਡਿਆ
ਸਿੱਧਾ ਹੀ ਜਾਂਦਾ ਭਰਾਵਾ, ਸਿੱਧਾ ਹੀ ਜਾਂਦਾ ਪਿਆ।
ਉਹ ਵੀਰੇ। ਹੁਣੇ ਕਹਿਣਾ ਵੀ ਅਸੀਂ ਇੰਡੀਕੇਟਰ ਜਗਦਾ ਨਹੀਂ, ਅਸੀਂ ਮੋੜ ਲੱਗੇ ਗੱਡੀ।
ਨਹੀਂ, ਮੇਰੀ ਗੱਲ ਸੁਣ, ਸਿੱਧਾ ਜਾਂਦਾ ਹੈ ਤੇ ਗੱਡੀ ਟੇਢੀ ਏ ਤਾਂ ਹੀ ਵੱਜੀ।
ਇੱਕ ਜ਼ਬਾਨ ਤੇ ਰਹਿ ਵੀਰੇ, ਜੇ ਸਿੱਧੀ ਜਾਂਦੀ ਫਿਰ ਮਗਰ ਵੱਜਣੀ।
ਵੀਰੇ, ਗੱਡੀ ਦੀ ਗੱਡੀ ਦੀ ਸਪੀਡ ਜ਼ਿਆਦੇ ਆ। ਇੱਧਰ ਆ ਗਿਆ ਜਦੋਂ ਇੱਧਰ ਆ, ਇੱਧਰ ਫੁੱਟਪਾਥ ਆ ਗਿਆ।
ਜਾਂ ਤੇ ਏਦਾਂ ਹੋ ਸਕਦਾ ਸੀ ਤੁਸੀਂ ਸਿੱਧੇ ਜਾਂਦੇ ਹੋ, ਉਹ ਆ ਕੇ ਵੱਜੀ ਏ, ਜਾਂ ਤੁਸੀਂ ਟੇਢੇ ਹੋ, ਉਹ ਸਿੱਧੀ ਆਉਂਦੀ ਤਾਂ।
ਨਹੀਂ ਵੀਰੇ, ਟੇਢੇ ਨਹੀਂ ਆਏ ਯਾਰ, ਇਹ ਸਿੱਧਾ ਹੀ ਜਾਣਾ ਯਾਰ ਜਦੋਂ
ਤੂੰ ਦੱਸ ਵੀ ਗੱਡੀ
ਗੱਡੀ
ਤੂੰ
ਪਿੱਛੇ ਕਿਉਂ ਨਹੀਂ
ਤੇਜ਼
ਇੱਧਰ ਟੇਢੇ
ਵੱਜੀ?
ਛੱਡ ਦੇਣੀ ਗੱਡੀ ਜੇ ਸਿੱਧੀ ਵੱਜੀ ਹੁੰਦੀ ਤਾਂ।
ਆਪਾਂ ਨੇ ਸਿੱਧੀ ਤੇ ਏਦਾਂ ਵੱਜ ਨਹੀਂ ਸਕਦੀ।
ਹਾਂ, ਉਹੀ ਤਾਂ ਚੱਕਰ ਹੈ।
ਜਾਂ ਤੇ ਇਹ ਐ ਹੀ ਉਹ ਵੱਜੀ ਆ, ਜਾਂ ਫਿਰ ਇਹ ਆਂਦੀ ਉਹ ਆ ਕੇ ਵੱਜੀ।
ਹਾਂ, ਇਦਾਂ ਹੀ ਹੋਇਆ ਜਾਂ ਤਾਂ ਹੋਇਆ ਤਾਂ ਮੁੜਨ ਤੇ ਹੀ ਸਾਈਡ ਦਾ ਕੋਈ ਲੱਗੀ
ਦੂਜੇ ਦਾ ਲਾ ਲਾ।
ਕਿਹਦੀ ਗਲਤੀ ਗੱਡੀ ਇਹ ਹੈ ਓਏ ਆਕਾਸ਼ਦੀਪ, ਕਿਹਦੀ ਗਲਤੀ ਆ?
ਗਲਤੀ ਯਾਰ ਆਈ ਤਾਂ ਹੁਣ ਜਦੋਂ ਆਏ ਉਦੋਂ ਤਾਂ ਖੜਿਆ ਪਿਆ ਸੀ, ਮੈਨੂੰ ਲੱਗਦਾ ਹੁੰਦੀ ਹੈ ਗੱਡੀ ਵਾਲੇ ਦੀ ਗਲਤੀ ਸੀ ਗਲਤੀ।
ਉਹ ਕਾਰ ਵਾਲਿਆਂ ਦੀ, ਉਹਨਾਂ ਦੀ ਗਲਤੀ ਆ।
ਉਹ ਸਿੱਧਾ ਤੁਰਿਆ ਹੁੰਦਾ ਸੀ, ਕ- ਕੱਟੀ ਹੋਣੀ ਗੱਡੀ।
ਅੱਛਾ, ਤੁਹਾਡੀ ਗੱਡੀ ਵੀਰੇ ਉਹ? ਇਹ ਬਾਈਆਂ ਦੀ ਗੱਡੀ ਆ। ਕਿੱਥੋਂ ਵੀਰੇ? ਅੰਮ੍ਰਿਤਸਰ ਤੋਂ? ਅੰਮ੍ਰਿਤਸਰ ਤੋਂ ਬਾਈਆਂ ਦੀ ਗੱਡੀ ਜਿਹੜੀ, ਤੇ ਉਹ ਸਾਹਮਣੇ ਵੱਜੀ ਆ ਉਹ ਵਰਨਾ।
ਇੱਥੇ ਅੱਗੇ ਹੀ ਬਹੁਤ ਹੁੰਦੇ ਆ ਤੈਨੂੰ ਪਤਾ।
ਹਾਂ, ਐਕਸੀਡੈਂਟ ਬਹੁਤ ਹੁੰਦੇ ਆ।
ਤੇ ਬਾਕੀ ਵੀਰੇ ਇਹ ਛੋਟਾ ਹਾਥੀ ਮਿਹਰ ਸਿੰਘ ਵਾਲੇ ਤੋਂ ਜੀਰੇ ਲਾਗੇ ਪਿੰਡ ਆ। ਤੇ ਪਰ ਕਹਿਣ ਦੇ ਮੁਤਾਬਕ ਬਈ ਵਰਨ ਵਾਲੇ ਦੀ ਗੱਡੀ ਦੀ ਗਲਤੀ ਆ। ਤੇ ਬਾਕੀ ਦੇਖੋ ਇੱਕ ਸੌ ਬਾਰਾਂ ਵਾਲੇ ਵੀਰ ਜਿਹੜੇ ਪਹੁੰਚ ਗਏ ਪੁਲਿਸ ਵਾਲੇ, ਤੇ ਉਹ ਕੀ ਨਿਬੇੜਦੇ ਆ।
ਉਹ ਉਹਦੇ ਕੋਲ ਸੱਸ ਨਹੀਂ ਹੈਗੀ ਨਾ ਤੇ ਅੱਗੋਂ ਤੇ ਚੱਕ ਕੇ ਵਰੀ ਆ ਫੂਕੇ ਹੋ ਲੱਗਦੀ। ਉਹ ਅੱਗੋਂ ਭੈੜਾ ਕਿੱਡਾ ਬੋਲਿਆ ਛੋਟਾ।
ਵੀਰੇ।
ਹੁਣ ਵੀਰੇ ਅਸੀਂ ਤਾਂ ਹੈਗੇ ਆ ਮਜ਼ਦੂਰ ਬੰਦੇ, ਦਿਹਾੜੀਦਾਰ ਹਨਾ, ਤੇ ਅਸੀਂ ਇੰਨਾ ਕਿੰਨਾ ਕੁ ਭਰ ਸਕਦੇ ਆ?
ਆਏ ਤਾਂ ਵੀਰੇ ਕੋਈ ਸੁਣੀ ਸਾਡੇ ਕੋਲ
ਇਹ ਇੰਨਾ ਨਹੀਂ ਭਰ ਸਕਦੇ। ਬਿਨਾਂ ਬਾਵਜੂਦ ਗਲਤੀ ਤੇ ਗੱਡੀ ਮਗਰੋਂ ਆਉਂਦੀ ਆ। ਜੇ ਬਾਈ ਚਾਂਸ ਇਹ ਜਾਣੀ ਕਿ ਬਾਹਰਲੇ ਦੇਸ਼ ਚ ਹੁੰਦੀ ਨਾ, ਤੇ ਉੱਲੋਂ ਉਹਨਾਂ ਨੇ ਰਿਜ਼ਲਟ ਕੱਢ ਕੇ ਇੱਥੇ ਮਾਰ ਦੇਣਾ ਸੀਗਾ ਵੀ ਗੱਡੀ ਕਿਹੜੀ ਕੀ ਆ ਪੋਜੀਸ਼ਨ ਚ ਇਹ। ਲੇਕਿਨ ਆਪਣੇ ਸਿਸਟਮ ਦਾ ਨੀਗਾ ਕਰਕੇ।
ਅਸੀਂ ਐ ਨਹੀਂ ਕਹਿੰਦੇ ਕਿ ਤੁਸੀਂ ਗਲਤ ਹੋ, ਅਸੀਂ ਐ ਨਹੀਂ ਕਹਿੰਦੇ ਉਹ ਗਲਤ ਹੈ, ਕਿਉਂਕਿ ਮੌਕੇ ਤੇ ਤੁਸੀਂ ਦੋਵੇਂ ਹੀ, ਤੁਹਾਨੂੰ ਹੀ ਪਤਾ ਕੌਣ ਸਹੀ ਕੌਣ ਗਲਤ ਹੈ।
ਵੀਰੇ, ਮੌਕਾ ਦਿਸੀ ਜਾਂਦਾ ਤੁਹਾਨੂੰ ਵੀ ਦਿਸੀ ਜਾਂਦਾ, ਤੁਸੀਂ ਆਪ ਦੱਸੋ।
ਯਾਰ ਤੁਹਾਨੂੰ ਪੁੱਛੀਏ ਤਾਂ ਤੁਸੀਂ ਉਹਨਾਂ ਨੂੰ ਗਲਤ ਦੱਸੋਗੇ, ਉਹਨਾਂ ਨੂੰ ਪੁੱਛਾਂਗੇ ਤਾਂ ਉਹਨਾਂ ਨੂੰ ਤੁਹਾਨੂੰ ਗਲਤ ਦੱਸੋਗੇ।
ਨਹੀਂ, ਅਸੀਂ ਤਾਂ ਉਹਨਾਂ ਨੂੰ ਨਹੀਂ ਕਹਿੰਦੇ ਨਾ ਅਸੀਂ ਕਹਿੰਦੇ ਆ ਸਾਡੇ ਤਾਂ ਗੱਡੀ ਜਾਣੀ ਕਿ ਲਾਗ ਲੱਗ ਗਈ ਆ।
ਵੇਖਣ ਵਾਲੇ ਵੀ ਦੱਸ ਹੀ ਸਕਦੇ, ਚਲੋ ਅਸੀਂ ਤਾਂ ਆਪ ਕਹਿੰਦੇ ਅਸੀਂ ਤਾਂ ਸਹੀ ਜਾਂਦੇ ਆ, ਵੇਖਣ ਵਾਲੇ ਬੰਦੇ ਵੀ ਦਿਸੀ ਜਾਂਦੇ ਆ ਗੱਡੀ ਲੱਗੀ ਕਿੱਥੇ ਆ, ਵੱਜੀ ਕਿੱਥੇ ਆ।
ਆਹ ਦਾ ਨਾਮ ਲਿਖਾ ਲਓ, ਆਹ ਗੱਡੀ ਦਾ ਨਾਮ।
ਬਿਨਾਂ ਇੰਡੀਕੇਟਰ ਲਾਏ ਤੋਂ ਭਾਜੀ ਇਹਨਾਂ ਮੋੜ
ਉਹ ਯਾਰ ਇਹਦੇ ਕਿਹੜੇ ਆ?
ਬਾਈ ਮੈਂ ਉਹੀ ਕਹਿੰਦਾ, ਮੇਰੀ ਸੁਣ ਗੱਲ, ਗੱਡੀ ਕੋਈ ਵੀ ਆਉਂਦੀ ਸਪੀਡ ਨਾਲ, ਮੰਨ ਲਓ ਆਪਾਂ ਨਹੀਂ ਵੇਂਦੇ, ਇਹ ਉੱਥੇ ਇੰਨੀ ਜਗ੍ਹਾ ਸੀ, ਚੱਲ ਮੰਨ ਲੈ ਇਹਦੀ ਗਲਤੀ ਨਹੀਂ, ਇਹਦੀ ਫਿਰ ਨਿਗਾਹ ਪੈ ਗਈ ਤੇ ਇਹ ਭੋਰਾ ਖੱਬੇ ਨੂੰ ਕਰ ਦਿੰਦਾ, ਸੱਜੇ ਨੂੰ ਕਰ ਦਿੰਦਾ, ਤਾਂ ਵੀ ਕਾਰ ਦਾ ਬਚਾਅ ਹੋ ਗਿਆ ਸੀ।
ਭਾਜੀ ਆਹ ਡਿਵਾਈਡਰ ਡਿਵਾਈਡਰ ਟੱਪ ਕੇ ਭਾਜੀ ਗੱਡੀ ਡਿੱਗੀ, ਡਿਵਾਈਡਰ ਟੱਪ ਕੇ।
ਪਰ ਮੈਂ ਤਾਂ ਕਹਿੰਦਾ ਤੁਸੀਂ ਨਾ ਪੁਲਿਸ ਕੇਸ ਨਾਲੋਂ, ਚੱਕਰ ਨਾਲੋਂ, ਚਾਹੇ ਇਹਦੀ ਗਲਤੀ ਆ ਚਾਹੇ ਪੁੱਤ ਤੁਹਾਡੀ ਆ, ਤੇ ਆਪਦਾ ਨਿਬੇੜਾ ਕਰੋ।
ਹੁਣ ਭਾਜੀ ਨੁਕਸਾਨ ਘੱਟੋ ਘੱਟ ਹੋਊਗਾ
ਘਾਟਾ ਦੋਵਾਂ ਘਰਾਂ ਨੂੰ ਹੀ ਆ।
ਸੱਟ ਤਾਂ ਨਹੀਂ ਵੱਜੀ ਕਿਸੇ ਦੇ?
ਸਾਡਾ ਭਾਈ ਨਹੀਂ ਸੱਟ ਆਪਣਾ ਘੱਟੋ ਘੱਟ ਬਾਬਾ ਜੀ ਡੇਢ ਲੱਖ ਦਾ ਨੁਕਸਾਨ।
ਸੱਟੋਂ ਬਚ ਗਏ ਆ।
ਲੈ ਮੈਂ ਤਾਂ ਵੀ ਆ ਲੱਖ ਰੁਪਏ ਹੁਣ ਆਪਾਂ ਕਹਿੰਦੇ ਆ, ਹੁਣ ਮੰਨ ਲਓ ਸੜਕ ਤੇ ਆ, ਪਹਿਲੀ ਗੱਲ ਤਾਂ ਮੈਨੂੰ ਆਪ ਨੂੰ ਨਹੀਂ ਚਲਾਉਣ ਦਾ ਪਤਾ, ਮੈਂ ਕਹਿਣਾ ਯਾਰ ਮੈਂ ਜਾਂ ਬਾਈ ਸੁਣੋ
ਇਹ ਪਾਸ ਕਰਦੇ ਆ। ਜਦੋਂ ਥਾਂ ਥੋੜੀ ਆਈ, ਇਹਨਾਂ ਨੇ ਬਾਰੀ ਵਾਲਾ ਵੱਲ ਲਾਤੀ।
ਇਹ ਇਧਰਲੇ ਪਾਸੇ ਸੀ ਇਹ।
ਇੱਧਰ ਹੀ ਇਹ ਸੀਗੇ, ਇੱਧਰ ਹੀ ਮੈਂ ਤਾਂ ਆਪਦੀਆਂ ਤੁਰਿਆ ਆਉਣਾ, ਆਪਦੀ ਸਿੱਧਾ ਹੀ ਜਾਣਾ।
ਹਾਂ ਹਾਂ,
ਇੱਧਰਲੀ ਸਪੀਡ ਤੇ ਆਉਂਦੇ ਪਏ ਸੀਗੇ। ਜਦੋਂ ਉਹਨੇ ਗੱਡੀ ਕ੍ਰਾਸ ਨਹੀਂ ਹੋਈ ਗਈ, ਮੁੜ ਕੇ ਇਹਨਾਂ ਨੇ ਇੱਧਰ ਮਾਰੀ ਬਾਰੀ।
ਆ ਜੇ ਫੁੱਟਪਾਥ ਤੇ ਚੱਲਦੀ ਸੀ, ਫੁੱਟਪਾਥ ਤੇ ਚੜਾਉਂਦੇ ਮਾਰੇ ਇਹ ਇੱਧਰ ਵੱਜ ਗਈ।
ਜਾਂ ਫੁੱਟਪਾਥ ਚੜ੍ਹਦੀ ਆ, ਇੱਧਰ ਲੱਗ ਨਾ ਤੁਰੇ ਆਉਂਦੇ ਆ।
ਤੁਸੀਂ ਜਮਾਂ ਨਾਲ ਲੱਗੇ ਆਉਂਦੇ ਸੀ।
ਹਾਂ, ਕਾਰ ਕਰਦੀ ਹੋਊਗੀ ਆ।
ਭਲਾ ਇਹਨੂੰ ਕਰ ਜੇ।
ਜੇ ਕਾਰ ਕਰਦੀ ਕਰਕੇ ਆਹ ਕਾਰ ਕਰਦੀ ਕਰਕੇ ਨਿਕਲੇ ਨਾ।
ਕਾਰ ਦੀ ਕਾਰ
ਜੇ ਮੰਨ ਲੈ ਕਿ ਇਹ ਕਰਦਾ ਹੁੰਦਾ, ਇਹਦਾ ਮੂਹਰੋਂ ਵੱਜਣਾ ਸੀ।
ਸਪੀਡ ਹੀ ਬਹੁਤ ਜ਼ਿਆਦਾ ਸੀ।
ਆਹ ਮਗਰੋਂ ਵੱਜੀ ਹੈ, ਠੀਕ ਹੈ। ਜੇ ਇਹ ਪਾਸ ਕਰਦਾ ਹੁੰਦਾ, ਉਧਰੋਂ ਐ ਨੂੰ ਵੱਜਣੀ ਸੀ।
ਹਾਂ ਹਾਂ, ਮੇਨ
ਮੇਨ ਮੇਨ ਪੁਆਇੰਟ ਤਾਂ ਇਹੀ ਆ।
ਬਾਰੀ ਚੱਕੀ ਉਹਨੇ
ਆਪਾਂ ਯਾਰ ਅਕਸਰ ਡਰਾਈਵ ਡਰਾਈਵਰੀ ਕਰਦੇ, ਪਤਾ ਹੀ ਆਪਾਂ ਨੂੰ।
ਗੋਰਾ ਕਰਾਊ ਫੈਸਲਾ ਦਾ। ਨਿਬੇੜੋ ਯਾਰ ਬਾਈ ਜਿਵੇਂ ਨਿਬੜਦਾ ਤੁਹਾਡਾ ਕੰਮ।
ਜੇ ਭਲਾ ਹੁੰਦਾ ਤਾਂ ਉਸ ਦੇ ਵਿੱਚ ਕਰ ਲਓ ਗੱਲਬਾਤ, ਕਿਉਂ ਚੱਕਰਾਂ 'ਚ ਪਏ ਫਿਰੋਂਗੇ, ਥਾਣਿਆਂ ਦੇ ਗੇੜੇ ਕੱਢਦੇ ਫਿਰੋਂਗੇ ਤੇ ਕੱਖ ਨਹੀਂ ਮੁੜ ਕੇ ਵੀ ਤੁਹਾਡਾ।
ਸਹੀ ਗੱਲ ਆ।
ਜੇ ਗੱਡੀ ਦਾ ਇੰਸ਼ੋਰੈਂਸ ਵਗੈਰਾ ਹੈਗਾ ਜਾਂ ਕੋਈ।
ਓਏ ਪਿੰਡ, ਇਹਨੂੰ ਇਹਨੂੰ ਰੱਖੀ ਦੋ ਮਿੰਟ, ਮੈਂ ਆ ਗਿਆ ਉਧਰੋਂ ਆ ਗਿਆ। ਗੋਰੇ ਉਰੇ ਆ ਯਾਰ। ਹਾਂ ਬਾਈ, ਉੱਥੇ ਮਾੜਾ ਤੂੰ ਬੋਲੀ ਤੂੰ ਯਾਰ, ਇਹ ਗੱਡੀ ਦੀ ਗਲਤੀ ਯਾਰ ਬਾਈ। ਮੌਕੇ ਦੀਆਂ ਤਸਵੀਰਾਂ, ਮੌਕੇ ਦੀ ਤਸਵੀਰ।
ਇਹ ਬਾਈ ਪੱਤਰਕਾਰ ਸਾਡੇ ਪਿੰਡ ਦਾ।
ਕਿਹੜਾ ਕਿਹੜਾ ਚੈਨਲ ਕਿਹੜਾ ਭਾਈ ਆਪਣਾ?
ਚੈਨਲ ਦਾ ਆਪਣਾ Travel with sardarji ਆ, ਅਸੀਂ ਤਾਂ ਟਰੈਵਲ ਹੀ ਕਰਦੇ।
YouTube ਤੇ ਹੋਊਗਾ।
ਹਾਂ ਹਾਂ, Travel with sardarji Facebook ਤੇ ਚਾੜਨੀ।
ਕਿਹੜਾ ਕਿਹੜਾ ਮਾੜੇ ਭਰਦੇ ਮੈਨੂੰ।
ਭਰ ਦਿੰਦੇ, ਭਰ ਦਿੰਦੇ ਪਹਿਲਾਂ। ਹਾਂ ਬਈ ਗੋਰੇ, ਕੀ ਲੱਗਦਾ ਬਈ ਇਹ ਕੀ ਹਿਸਾਬ ਕਿਤਾਬ ਆ? ਜਿਹੜੇ ਹਿਸਾਬ ਨਾਲ ਗੱਡੀ ਵੱਜੀ, ਉਹ ਵੀ ਆਪਾਂ ਵੇਖ ਲਏ ਹਾਲਾਤ ਉਹਦੇ ਵੀ ਹਨਾ ਗੱਡੀ ਦੇ।
ਬਾਈ ਜੀ, ਹਾਥੀ ਬਿਲਕੁਲ ਜਮਾਂ ਸਹੀ ਹੁੰਦਾ ਸੀਗਾ।
ਅੱਛਾ।
ਵਰਨ ਵਾਲੇ ਵੀਰ ਪਾਸ ਕਰਦੇ ਸੀ ਹਾਥੀ ਨੂੰ।
ਅੱਛਾ।
ਅੱਗੋਂ ਕੋਈ ਚੀਜ਼ ਆ ਗਈ, ਇਹਨਾਂ ਤੋਂ ਪਾਸ ਨਹੀਂ ਹੋਇਆਗਾ, ਇਹਨੇ ਹਾਥੀ ਵੱਲ ਨੂੰ ਵੜਤੀ ਆ।
ਹਾਂ।
ਹਾਥੀ ਦੇ ਮਗਰੋਂ ਵੱਜ- ਵੱਜੀ ਗੱਡੀ ਇਹ।
ਸਾਈਡ ਤੇ ਜੇ ਨਹੀਂ ਤਾਂ ਫੁੱਟ ਵਾਸਤੇ ਚੜ੍ਹਦੀ ਸੀਗੀ, ਜੇ ਹਾਥੀ ਵੱਜਿਆ ਹੁੰਦਾ ਹਾਥੀ ਮੂਹਰੋਂ ਪੱਟਿਆ ਜਾਣਾ ਸੀਗਾ।
ਹਾਂ। ਹਾਂ। ਤੇ ਆਹ ਬਾਈ ਹੁਣੇ, ਇਹ ਬਾਈ ਹੁਣੇ ਹੈਗੇ ਆ ਅੰਮ੍ਰਿਤਸਰ ਤੋਂ ਹਨਾ ਵੀਰੇ ਤੁਸੀਂ ਹਨਾ? ਤੇ ਇਹ ਇਹ ਬਾਈ ਹੁਣੇ ਗੱਡੀ ਚਲਾਉਂਦੇ ਸੀ। ਬਾਕੀ ਇਹਨਾਂ ਦੀ ਵੀ ਪੁੱਛ ਲੈਣੇ ਬਾਈ ਕਿਵੇਂ ਹੋਇਆ। ਉਹ ਹਾਥੀ ਵਾਲੇ ਨੇ ਤਾਂ ਆਪਦਾ ਦੱਸਤਾ ਬਈ, ਤੇ ਹੁਣ ਤੁਸੀਂ ਦੱਸ ਦਿਓ ਕੀ ਹਿਸਾਬ ਕਿਤਾਬ।
ਹਾਥੀ ਇੱਧਰ ਨੂੰ ਦੇਖਿਓ।
ਹਾਂਜੀ ਹਾਂਜੀ।
ਗੱਡੀ ਮਗਰੋਂ ਆਉਂਦੀ ਪਈ ਸੀ, ਉਹਨਾਂ ਕੋਈ ਇੰਡੀਕੇਟਰ
ਇੱਧਰ
ਹਾਂਜੀ ਹਾਂਜੀ।
ਗੱਡੀ ਇੱਧਰ ਨੂੰ ਮੋੜ ਐ ਨੂੰ ਮੋੜਦਾ, ਉਹਨਾਂ ਯੂ ਟਰਨ ਲੈ ਲਈ।
ਆਪਣੀ ਗੱਡੀ ਡਿਵਾਈਡਰ ਦੇ ਨਾਲ ਆਉਂਦੀ
ਟੱਪ ਕੇ ਵੀਰੇ ਇੱਥੇ ਗੱਡੀ ਡਿੱਗੀ।
ਤੁਹਾਡੀ ਆਉਂਦੀ ਡਿਵਾਈਡਰ ਦੇ ਨਾਲ, ਇਹ ਆਉਂਦਾ ਹੀ ਆਉਂਦਾ ਇੱਧਰਲੇ ਪਾਸੇ।
ਉਹਦੀ ਇੱਧਰਲੇ ਪਾਸੇ ਤੇ ਉਹਨੇ ਬਿਨਾਂ ਇੰਡੀਕੇਟਰ ਦਿੱਤੇ ਤੇ ਸਾਡੇ ਵੱਲ ਨੂੰ ਮੋੜਤੀ।
ਯੂ ਟਰਨ ਮਾਰਤਾ ਉਹਨਾਂ।
ਠੀਕ ਆ।
ਯੂ ਟਰਨ ਆ ਗੱਡੀ ਚਲੋ ਬਚਤ ਰਹਿ ਗਈ, ਉਹ ਡਿਵਾਈਡਰ ਟੱਪ ਕੇ ਇੱਥੇ ਗੱਡੀ ਡਿੱਗੀ ਵੀਰੇ।
ਅੱਛਾ ਅੱਛਾ, ਠੀਕ ਆ।
ਗੱਡੀ ਛੋਟੇ ਹਾਥੀ ਦੇ ਮਗਰ ਦਿਖਾਓ, ਬਿਲਕੁਲ ਸਾਫ਼ ਆ, ਕਿਤੇ ਮਗਰੋਂ ਗੱਡੀ ਵੱਜਦੀ ਹੁੰਦੀ ਨਾ।
ਨਹੀਂ, ਮਗਰੋਂ ਤਾਂ ਨਹੀਂ ਲੱਗਾ ਉਹਦਾ ਵੇਖਿਆ।
ਮਗਰ ਵੱਜੀ।
ਗੱਡੀ ਐਸ ਰੋਡ ਦੀ ਵੱਜੀ ਆ।
ਲੈਂਦਾ ਨਾ ਤੇ
ਯੂ ਟਰਨ ਲੈ ਤੋਂ।
ਅੱਛਾ ਅੱਛਾ, ਖੜਾ ਖੜਾ ਕਰ। ਹਾਂਜੀ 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 ਵੀਰੇ, ਅੱਛਾ ਅੱਛਾ।
ਯੂ ਟਰਨ ਲੈਂਦਿਆਂ ਗੱਡੀ ਡਿਵਾਈਡਰ ਟਪਾਤੀ, ਪਰ ਬਚਾਅ ਹੋ ਗਿਆ, ਚਲੋ ਜਾਨੀ ਬਚਾ।
ਹਾਂ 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 ਹਾਂ, ਸਹੀ ਗੱਲ ਆ।
ਜਾਨੀ ਮਾਨੀ ਤੋਂ ਬਚ ਗਏ।
ਹਾਂ ਹਾਂ, ਬਚ ਜਿਹੜੇ ਹਿਸਾਬ ਨਾਲ ਬਾਈ ਅਹ, ਬਾਈ ਹਾਥੀ ਹਾਥੀ ਵਾਲੇ ਨੇ ਦੱਸਿਆ, ਉਹਦੇ ਮੁਤਾਬਕ ਕਹਿੰਦੇ ਅਸੀਂ ਡਿਵਾਈਡਰ ਤੇ ਆਉਂਦੇ, ਨੇੜੇ ਤੇੜੇ ਆਉਂਦੇ ਸੀਗੇ, ਬਾਈ ਹੁਣੇ ਸਾਨੂੰ ਪਾਸ ਕਰਦੇ ਸੀ ਤੇ ਇਹਨਾਂ ਦੇ ਮੁੱਲ ਜਾਂ ਤਾਂ ਡਿਵਾਈਡਰ ਆ ਗਿਆ ਜਾਂ ਮੂਹਰੇ ਗੱਡੀ ਆ ਗਈ ਤੇ ਹਾਂ, ਤੇ ਇਹ ਇਹਨਾਂ ਤੋਂ ਵੱਜੀ ਵਰਨ ਵਾਲੇ ਤੋਂ।
ਆਪਣੇ ਨੁਕਸਾਨ ਹੋਇਆ ਗੱਡੀ।
ਪਰ ਬਾਈ ਹੋਣਾ ਦੇ ਮੁਤਾਬਕ ਇਹ ਕਹਿੰਦੇ ਅਸੀਂ ਇੱਧਰਲੇ ਪਾਸੇ ਆ ਰਹੇ ਸੀ ਤੇ ਉਹ ਦੂਜੇ ਪਾਸੇ ਆ ਰਿਹਾ ਸੀ, ਉਹਨੇ ਇੱਕੋ ਦਮ ਮਾੜਾ ਇੱਧਰ ਨੂੰ ਮੋੜਤੀ ਇਹਨਾਂ ਨੇ ਗੱਡੀ ਵੱਲ ਨੂੰ, ਤੇ ਇਹ ਗੱਡੀ ਹੈਗੀ ਥੋੜੀ ਤੇਜ਼ ਸੀਗੀ ਤੇ ਪਰ ਜਾ ਕੇ ਬਾਈ ਵਰਨਾ ਵਿੱਚ ਵੱਜਣੀ ਸੀਗੀ। ਬਾਈ ਹੋਣਾ ਦਾ ਇਹਨਾਂ ਦਾ ਕਹਿਣ ਦਾ ਮੁਤਾਬਕ ਇਹ ਆ ਬਾਈ ਉਹਦੀ ਗਲਤੀ ਆ, ਤੇ ਬਾਈ ਹਾਥੀ ਵਾਲਾ ਕਹਿੰਦਾ ਬਾਈ ਅਸੀਂ ਸਿੱਧੇ ਜਾਂਦੇ ਸੀ, ਉਹ ਇੱਧਰ ਦੀ ਆਉਂਦੇ ਸੀਗੇ ਤੇ ਇਹਨਾਂ ਨੂੰ ਕੋਈ ਥਾਂ ਨਹੀਂ ਮਿਲਿਆ ਤੇ ਇਹਨਾਂ ਦੀ ਗਲਤੀ ਆ। ਤੇ ਬਾਕੀ ਚਲੋ ਆਪਾਂ ਜਿਵੇਂ ਵੀ ਆ, ਬਾ- ਬਾਕੀ ਨੁਕਸਾਨ ਤੋਂ ਬਚ ਗਏ ਹਨਾ ਵੀਰੇ, ਮੇਨ ਗੱਲ ਇਹ ਆ, ਮੰਨ ਲਾ ਨੁਕਸਾਨ ਹੋ ਜਾਂਦਾ ਫੇਰ ਔਖਾ ਸੀ ਕੰਮ। ਤੇ ਆਪਾਂ ਤਾਂ ਤੁਹਾਨੂੰ ਇਹ ਆਣੇ ਬਾਈ ਹਾਂ ਪੁਲਿਸ ਤੋਂ ਆਦਾ ਪਾਸੇ ਹੋ ਕੇ ਨਿਬੇੜ ਲਓ ਜਿਵੇਂ ਤੁਹਾਡਾ ਨਿਬੜਦਾ, ਕਿਉਂਕਿ ਉਹਨਾਂ ਦੇ ਹੱਥ ਲਾ ਕੇ ਤਾਂ ਤੁਹਾਡਾ ਕੰਮ ਲੰਮਾ ਚੌੜਾ ਹੋ ਜਾਣਾ ਵਾ ਤੇ ਫੇਰ ਨੁਕਸਾਨ ਤੁਹਾਡਾ ਜ਼ਿਆਦਾ ਹੋ ਜਾਣਾ, ਕਿਉਂਕਿ ਉਹਨਾਂ ਨੇ ਵੀ ਵਿੱਚੋਂ ਭਾਲਣੇ ਆ। ਠੀਕ ਆ, ਉਹ ਆਦਾ ਹੁਣ ਤੁਸੀਂ ਜਿਵੇਂ ਹਾਂ ਹਾਂ ਨਿਬੇੜ ਲਓ ਜਿੰਨੇ ਵੀ ਤੁਹਾਡਾ ਨਿਬੜ, ਇੱਥੇ ਸੌਖਾ ਨਿਬੜ ਜੂਗਾ।
ਉੱਥੇ ਉਹਨਾਂ ਨੇ।
ਕਿਉਂਕਿ ਬਈ ਸਾਡੇ ਤਾਂ ਇੱਥੇ ਹੁੰਦੇ ਹੀ ਰਹਿੰਦੇ ਨਿੱਕੇ ਮੋਟੇ, ਅੱਜ ਤਾਂ ਅੱਜ ਤਾਂ ਐਂ ਹੀ ਕਰਾ ਦਿੰਦੇ ਰਫਾ ਦਫਾ।
ਬਾਈ ਆ ਕੇ ਨੂੰ ਪੁੱਛ ਲਓ।
ਹਾਂ,
ਇਹ ਆਂਦੇ ਕਹਿੰਦੇ ਹਾਥੀ ਵਾਲਾ ਅੱਗ- ਦੂਜੇ ਮੋੜ ਲੱਗਾ
ਬਾਈ ਇਹ ਇਹ ਕਹਿੰਦੇ ਬਈ ਅਸੀਂ ਡਿਵਾਈਡਰ ਦੇ ਨਾਲ ਆਉਂਦੇ ਸੀ ਬਾਈ ਹੁਣੇ ਕਹਿੰਦੇ, ਤੇ ਉਹ ਹਾਥੀ ਵਾਲੇ ਦੀ ਗੱਲ।
ਹਾਥੀ ਲੱਗੇ ਮੋੜ ਲੱਗਾ ਗਿਆ
ਅਸੀਂ ਵੀ ਡਿਵਾਈਡਰ ਨਾਲ ਆਉਂਦੇ ਸੀ ਯਾਰ।
ਡਿਵਾਈਡਰ ਨਾਲ ਉਹਨਾਂ ਦਾ।
ਲਓ ਇਹ ਪੁਲਿਸ ਆ ਗਈ ਤੇ ਹੁਣ ਇਹਨਾਂ ਦਾ ਹੋਊਗਾ ਫੈਸਲਾ। ਵੈਸੇ ਨਹੀਂ ਕਰਦੇ ਸੀ, ਮੰਨਦੇ ਸੀ ਹੁਣ। ਚੱਲ ਹੁਣ ਇਹ ਦੋਨੇ ਪਾਸੇ ਜਦੋਂ ਰਗੜਿਆ ਹੈ ਤੇ ਹੁਣ ਇਹ ਫੈਸਲਾ ਹੋ ਵੀ ਜਾਣਾ। ਤੇ ਇਦੋਂ ਬਿਹਤਰ ਅਸੀਂ ਤਾਂ ਪਹਿਲਾਂ ਚਾਹੁੰਦੇ ਸੀ ਵੀ ਪਹਿਲਾਂ ਨਿਬੜ ਜੇ ਇਹਨਾਂ ਦਾ ਕੰਮ, ਪਰ ਨਹੀਂ ਨਿਬੜਦਾ ਨਹੀਂ ਜਾਣੀ ਸੀ। ਹਾਂ, ਕੋੜ ਕਰੋੜ ਤੇ ਅਸੀਂ ਤਾਂ ਚਾਹੁੰਦੇ ਵੀ ਨਿਬੜ ਜੇ ਕੰਮ ਇਹਨਾਂ ਦਾ, ਪਰ ਇਹ ਚ- ਕਹਿੰਦੇ ਥਾਣੇ 'ਚ ਲਿਜਾ ਕੇ ਨਿਬੇੜਨਾ, ਤਾਂ ਹੁਣ ਨਿਬੜੂਗਾ ਕੰਮ ਹੈ। ਸਕਦੀ ਬਾਈ, ਸਹੀ ਆ ਨਾ?
ਜੇ ਨਹੀਂ ਨਿਬੜ ਗਿਆ ਤਾਂ ਮਹਿੰਗਾ ਪੈਣਾ।
ਆ ਗਿਆ, ਆ ਗਿਆ।
ਆਪਾਂ ਤਾਂ ਕਹਿੰਦੇ ਫੈਸਲਾ ਹੋ ਜੇ ਇੱਥੇ, ਚੰਗੀ ਗੱਲ ਆ।
ਹੁਣ ਹੁਣ ਹੁੰਦਾ ਨਹੀਂ ਜਾਂਦਾ, ਹੁਣ ਥਾਣੇ 'ਚ ਹੀ ਹੋਊ।
ਮਾੜੀ ਗੱਲ ਆ।
ਉੱਥੇ ਨਿਬੜ ਹੀ ਜਾਂਦੇ ਸਾਰੇ।
ਉੱਥੇ ਤਾਂ ਨਿਬੇੜ ਦੇਣਾ ਉਹਨਾਂ ਨੇ।
ਘਰ ਲਾ ਕੇ ਨਿਬੜਨਾ ਹੀ ਆ ਬਾਈ, ਉੱਥੇ ਤਾਂ ਘਰ ਲਾ ਕੇ ਨਿਬੜਨਾ, ਦੋਵਾਂ ਘਰਾਂ ਨੇ ਲਾਉਣੇ ਆ। ਇਹਦਾ ਊਂ।